ਪੈਟਰੋਲ ਪੰਪਾਂ ਨੂੰ ਲੈ ਕੇ ਜਿਹੜਾ ਐਤਵਾਰ ਨੂੰ ਛੁੱਟੀ ਦਾ ਇਹ ਮਸਲਾ ਬਣਿਆ, ਉਹਦੇ ਸੰਬੰਧ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਦੀਆਂ ਵੱਖੋ ਵੱਖ ਰਾਇਆਂ ਹੈਗੀਆਂ ਨੇ। ਅਸੀਂ ਭਾਰਤੀ petrolpump ਦੇ ਉੱਤੇ ਖੜ੍ਹੇ ਹਾਂ ਤੇ ਇਹ ਜਿਹੜੀ ਹੈ ਗੱਲਬਾਤ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਕਿ ਕਿੰਨਾ ਕੁ ਇਹ ਗੱਲ ਵਾਜਿਬ ਆ ਤੇ ਜਿਹੜੀ ਗੱਲ ਹੈ ਕਿੱਥੋਂ ਨਿਕਲ ਕੇ ਆਈ, ਜਾਂ ਕਹਿ ਲਓ ਕਿ ਇਹ ਕੋਈ petrolpump ਦੇ ਐਸੋਸੀਏਸ਼ਨ ਦੀ ਗੱਲ ਨੂੰ ਲੈ ਕੇ ਹੈਗੀ ਆ ਜਾਂ ਵਾਕਈ ਕੋਈ ਛੁੱਟੀ ਦਾ ਮਸਲਾ। ਕਸਤੂਰੀ ਲਾਲ ਮਿੰਟੂ ਜੀ ਦੇ ਪੰਪ ਤੇ ਅਸੀਂ ਬੈਠੇ ਆ। ਇਹ ਪੰਪ ਮਾਛੀਵਾੜਾ ਟੂ ਸਮਰਾਲਾ ਰੋਡ ਦੇ ਉੱਤੇ ਹੈਗਾ ਆ। ਭਾਰਤੀ ਪੈਟਰੋਲ ਪੈਟਰੋਲੀਅਮ ਜਿਹੜਾ ਇਹ ਪੰਪ ਆ, ਕਾਫੀ ਵਧੀਆ ਇਹਦੀ ਪੰਪ ਦੀ ਜਿਹੜੀ ਸੇਲ ਉਹ ਹੈਗੀ ਆ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇੱਕ ਫੈਸਲਾ ਹੋਣ ਜਾ ਰਿਹਾ ਕਿ ਹਰ ਐਤਵਾਰ ਨੂੰ ਪੰਪ ਉਹ ਛੁੱਟੀ ਰਹੇਗੀ, ਬੰਦ ਰਹੇਗਾ, ਉਹਦਾ ਜਿਹੜਾ ਸਿੱਧਾ ਸਿੱਧਾ ਅਸਰ ਆ ਉਹ ਲੋਕਾਂ ਤੇ ਕੀ ਪਵੇਗਾ। ਜੇ ਪੰਪ ਬੰਦ ਰਹੇਗਾ ਤਾਂ ਲੋਕ ਜਿਹੜੇ ਆ ਉਹ ਡੀਜ਼ਲ ਤੇ ਪੈਟਰੋਲ ਨੂੰ ਸਟੋਰ ਕਰਨਗੇ। ਜਦੋਂ ਕੋਈ ਵੀ ਚੀਜ਼ ਸਟੋਰ ਹੁੰਦੀ ਆ ਤਾਂ ਉਹਨਾਂ ਦੀ ਕੀਮਤਾਂ ਦੇ ਵੀ ਵਧਣ ਦੇ ਚਾਂਸ ਹੋ ਜਾਂਦੇ ਆ ਜਾਂ ਉਹਦੇ ਕਈ ਹੋਰ ਵੀ ਗਲਤ ਨਤੀਜੇ ਹੋ ਸਕਦੇ ਆ। ਇਸ ਲਈ ਅੱਜ ਅਸੀਂ ਕਸਤੂਰੀ ਲਾਲ ਮਿੰਟੂ ਜੀ ਕੋਲ ਆਏ ਆ, ਉਹਨਾਂ ਤੇ ਪੁੱਛਗਿੱਛ ਕਰਦੇ ਆ ਕਿ ਕੀ ਮਾਮਲਾ ਹੈਗਾ ਆ ਤੇ ਕੀ ਇਹਦਾ ਕੁਝ ਹੋਣਾ ਚਾਹੀਦਾ ਹੈ। ਸੋ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆ ਇਹ ਜਿਹੜਾ ਨਵਾਂ ਫੈਸਲਾ ਹੋਣ ਜਾ ਰਿਹਾ ਕਿ ਹਰ ਐਤਵਾਰ petrolpump ਜਿਹੜਾ ਹੈ ਉਹ ਬੰਦ ਰਹੇਗਾ, ਉਹਦੇ ਵਿਸ਼ੇ ਦੇ ਵਿੱਚ ਦੱਸੋ ਜੀ, ਉਹ ਕਿੰਨਾ ਕੁ ਇਹ ਇਹ ਸਾਰਥਕ ਗੱਲ ਹੈਗੀ ਆ?
ਦੇਖੋ, ਗੱਲ ਇਹ ਆ ਰਛਪਾਲ ਜੀ, ਕੋਈ ਬਿਜ਼ਨਸਮੈਨ ਚਾਹੁੰਦਾ ਨਹੀਂ ਹੁੰਦਾ ਕਿ ਮੈਂ ਬੰਦ ਰੱਖਾਂ ਜਾਂ ਮੈਂ ਸੰਡੇ ਦੀ ਛੁੱਟੀ ਕਰਾਂ।
ਹੂੰ
ਹਾਲਾਤ ਪੈਦਾ ਇਹ ਹੋ ਗਏ ਆ, ਤਕਰੀਬਨ ਸੱਤ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ, ਇੱਕ ਸਿੰਗਲ ਪੈਨੀ, ਇੱਕ ਸਿੰਗਲ ਪੈਸਾ ਵੀ ਕੰਪਨੀ ਨੇ ਨਾ ਗੌਰਮੈਂਟ ਨੇ ਸਾਡੇ ਕਮਿਸ਼ਨ 'ਚ ਵਾਧਾ ਨਹੀਂ ਕੀਤਾ।
ਅੱਛਾ ਜੀ। ਠੀਕ ਹੈ ਜੀ।
ਹੁਣ ਤੁਸੀਂ ਦੇਖੋ, ਮੈਂ ਕਿਸਾਨ ਵੀ ਹਾਂ, ਮੈਂ ਵਪਾਰੀ ਵੀ ਹਾਂ, ਮੈਂ ਪੋਲੀਟੀਕਲ ਵੀ ਹਾਂ।
ਹੂੰ ਹੂੰ, ਬਿਲਕੁਲ। ਠੀਕ ਹੈ।
ਆਪਣੀ ਹੁਣ ਫਸਲ ਦਾ ਭਾਅ, ਆਪਾਂ ਕਿੱਡਾ ਸੈਂਟਰ ਨਾਲ ਲੜਾਈ ਲੜ ਰਹੇ ਹਾਂ
ਹਾਂ ਹਾਂ ਬਿਲਕੁਲ ਬਿਲਕੁਲ
ਵੀ ਸਾਡੇ ਫਸਲਾਂ ਦੇ ਭਾਅ ਵਧਾਏ ਜਾਣ। ਹਰ ਇੱਕ ਬੰਦਾ ਚਾਹੁੰਦਾ ਵੀ ਮੇਰੀ ਜਿਹੜੀ ਤਨਖਾਹ ਅੱਜ ਪੰਦਰਾਂ ਹਜ਼ਾਰ ਆ, ਅਗਲੇ ਸਾਲ ਸੋਲਾਂ ਹੋ ਜਾਵੇ, ਚਾਹੇ ਉਹ ਸਰਕਾਰੀ ਅਦਾਰੇ 'ਚ ਆ, ਚਾਹੇ ਉਹ ਪ੍ਰਾਈਵੇਟ ਅਦਾਰੇ 'ਚ ਆ।
ਬਿਲਕੁਲ।
ਹਰ ਇੱਕ ਬੰਦਾ ਗੇਨ ਲਈ ਬੈਠਾ।
ਬਿਲਕੁਲ ਬਿਲਕੁਲ।
ਤੁਸੀਂ ਇਹ ਦੇਖੋ ਵੀ ਸੱਤ ਸਾਲ ਦਾ ਸਬਰ ਪੰਪ ਵਾਲਿਆਂ ਦਾ, ਨਹੀਂ ਤਾਂ ਸੱਤ ਮਹੀਨੇ ਨਹੀਂ ਕੋਈ ਕੱਢਦਾ।
ਹੂੰ ਹੂੰ
ਅਗਰ ਅੱਜ ਮੈਂ ਆਪਣੇ ਸੇਲਮੈਨ ਨੂੰ ਕਹਾਂ ਵੀ ਤੁਹਾਡੀ ਮੈਂ ਤਨਖਾਹ ਨਹੀਂ ਵਧਾਉਣੀ ਇਸ ਸਾਲ, ਉਹ ਭੱਜਣਗੇ।
ਹੂੰ ਬਿਲਕੁਲ ਬਿਲਕੁਲ।
ਸੱਤ ਸਾਲ 'ਚ ਗੈਪ ਦੇਖੋ ਕਿੱਡਾ, ਜਿਹੜਾ ਸਾਡਾ ਸੱਤਰ ਹਜ਼ਾਰ ਰੁਪਏ ਦਾ ਪੰਪ ਦਾ ਖਰਚਾ ਹੁੰਦਾ ਦਾ ਮਹੀਨੇ ਦਾ, ਹੁਣ ਸਾਡਾ ਤਿੰਨ ਲੱਖ ਰੁਪਏ ਦਾ ਖਰਚਾ ਹੋ ਚੁੱਕਿਆ।
ਹਾਂਜੀ, ਠੀਕ ਹੈ।
ਤੁਸੀਂ ਬਿਜਲੀ ਦੇ ਬਿੱਲ ਦੇਖੋ, ਤੁਸੀਂ ਜਨਰੇਟਰਾਂ ਦੇ ਖਰਚੇ ਦੇਖੋ, ਤੁਸੀਂ
ਹੂੰ ਹੂੰ
ਇੰਨੇ ਸਾਨੂੰ ਬੰਦੇ ਰੱਖਣੇ ਪੈ ਰਹੇ ਆ, ਜਿਹੜਾ ਬੰਦਾ ਅੱਗੇ ਦੋ ਸੌ ਢਾਈ ਸੌ ਕਿਸ ਟਾਈਮ ਦਿਹਾੜੀ 'ਤੇ ਦਾ, ਉਹ ਪੰਜ ਸੌ 'ਤੇ ਨਹੀਂ ਮਿਲ ਰਿਹਾ।
ਹੂੰ
ਮੇਰੇ ਕਹਿਣ ਦਾ ਭਾਵ ਇੰਨੀ ਮਹਿੰਗਾਈ ਵੱਧ ਚੁੱਕੀ ਆ, ਸਾਡਾ ਕਮਿਸ਼ਨ ਉਹੀ।
ਹੂੰ
ਦੱਸੋ ਹੁਣ ਮਜਬੂਰ ਹੋ ਕੇ ਹੋਰ ਕੀ ਕੀਤਾ ਜਾਵੇ?
ਹੂੰ
ਸਰਕਾਰਾਂ ਨੂੰ ਤਰਲੇ ਪਾ ਲਏ, ਵਾਸਤੇ ਪਾ ਲਏ। ਇਹ ਨਹੀਂ ਵੀ ਮੈਂ ਮੈਂ ਕਹਿੰਦਾ ਵੀ ਕੋਈ ਹੁਣ ਵਾਲੀ ਗੌਰਮੈਂਟ ਨੂੰ, ਕੋਈ ਵੀ ਗੌਰਮੈਂਟ ਆਈ, ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਇੱਧਰ ਨੂੰ।
ਹੂੰ। ਚਲੋ, ਉਹ ਗੱਲ ਤੁਹਾਡੀ ਸਹੀ ਆ। ਹੁਣ ਮਸਲਾ ਇਹ ਹੈਗਾ ਆ ਕਿ ਇਹ ਇੱਕ ਕੋਈ ਸਟ੍ਰਾਈਕ ਟਾਈਪ ਆ ਜਾਂ ਤੁਹਾਡੀ ਜਿਹੜੀ ਕੋਈ ਪੈਟਰੋਲੀਅਮ ਐਸੋਸੀਏਸ਼ਨ ਆ ਉਹਦੇ ਵੱਲੋਂ ਛੁੱਟੀ ਵਾਲੀ ਗੱਲ ਆ ਜਾਂ ਕੋਈ ਇੱਕ ਸਟ੍ਰਾਈਕ ਟਾਈਪ ਆ ਜੀ?
ਦੇਖੋ, ਮੈਂ ਤਾਂ ਫਿਲਹਾਲ ਤਾਂ ਛੁੱਟੀ ਦੇ ਹੀ ਉਹ ਕਹਿ ਰਹੇ ਆ।
ਅੱਛਾ ਜੀ।
ਮੈਂ ਆਪਣੀ ਐਸੋਸੀਏਸ਼ਨ ਨੂੰ, ਮੈਂ ਬੜਾ ਸਪਸ਼ਟ ਬੰਦਾ ਆ, ਮੈਂ ਮੈਨੂੰ ਬਲਛਲ ਨਹੀਂ ਆਉਂਦਾ, ਚਾਹੇ ਮੈਨੂੰ ਕੋਈ ਚੰਗਾ ਕਵੇ ਚਾਹੇ ਮਾੜਾ ਕਵੇ।
ਹੂੰ ਹੂੰ।
ਮੈਂ ਐਸੋਸੀਏਸ਼ਨ ਨੂੰ ਕਿਹਾ ਤਾਂ ਵੀ ਜੇ ਸਟ੍ਰਾਈਕ ਕਰਨੀ ਆ ਪੂਰੇ ਪੰਜਾਬ 'ਚ ਕਰੋ, ਉਹਦਾ ਅਸਰ ਹੋਵੇ।
ਬਿਲਕੁਲ, ਉਹਦਾ ਅਸਰ ਹੋਊਗਾ।
ਅੱਜ ਆਪਾਂ ਇੱਕ ਡਿਸਟ੍ਰਿਕਟ ਲੁਧਿਆਣੇ 'ਚ ਕਰਦੇ ਹਾਂ, ਦੇਖੋ ਹੁਣ ਸਾਨੂੰ ਆਪਣੀ ਯੂਨੀਅਨ ਨਾਲ ਤਾਂ ਚੱਲਣਾ ਪੈਂਦਾ, ਪਰ ਮੇਰੀ ਜਿਹੜੀ ਸੋਚ ਆ ਵੀ ਐਦਾਂ ਵੀ ਸੰਡੇ ਨੂੰ ਬੰਦ ਰੱਖ ਲਈਏ, ਇਹਦਾ ਅਸਰ ਤਾਂ ਪਊਗਾ ਪਰ ਬਹੁਤ ਜ਼ਿਆਦਾ ਨਹੀਂ ਪਊਗਾ।
ਹੂੰ। ਚੱਲਣਾ ਪਊਗਾ, ਚੱਲਣਾ ਪਊਗਾ। ਹੂੰ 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 ਹੂੰ
ਮੈਂ ਹੁਣ ਆਪਣੀ ਐਸੋਸੀਏਸ਼ਨ ਨੂੰ ਵੀ ਬੇਨਤੀ ਕਰਦਾ ਵੀ ਅਗਰ ਸਟ੍ਰਾਈਕ ਕਰਨੀ ਹੈ ਤਾਂ ਪੂਰੇ ਪੰਜਾਬ 'ਚ ਕਰੋ, ਤਾਂ ਜੋ ਕਿ ਕੰਨ 'ਤੇ ਜੂੰ ਸਰਕੇ ਸਰਕਾਰਾਂ ਤੇ ਕੰਪਨੀ ਦੇ।
ਹੂੰ ਹੂੰ ਹੂੰ
ਇਹਦਾ ਹੁਣ ਦੇਖੋ, ਉਹ ਕਹਿੰਦੇ ਵੀ ਨਹੀਂ ਆਪਾਂ ਸਟਾਰਟਿੰਗ ਕਰੀਏ, ਆਪਾਂ ਇੱਕ ਦਿਨ ਦੀ ਛੁੱਟੀ ਬਾਕੀ ਵੀ ਮਨਾਉਂਦੇ ਆ ਸਾਰੇ, ਆਪਾਂ ਛੁੱਟੀ ਸਮਝ ਕੇ ਮਨਾ ਲਓ ਇਹਨੂੰ ਸੰਡੇ ਨੂੰ।
ਹੂੰ ਹੂੰ। ਨਹੀਂ, ਦੇਖੋ ਪ੍ਰਧਾਨ ਜੀ, ਛੁੱਟੀ ਇੱਕ ਅਲੱਗ ਚੀਜ਼ ਆ, ਸਟ੍ਰਾਈਕ ਇੱਕ ਅਲੱਗ ਚੀਜ਼ ਆ।
ਹੂੰ
ਫਿਰ ਸਰਕਾਰ ਨੂੰ ਕਿਵੇਂ ਇਹ ਇਹ ਦਬਾਅ ਤੁਹਾਡਾ ਪੈ ਸਕਦਾ ਕਿ ਅਸੀਂ ਤਾਂ ਜੀ ਇਹ ਇਹਦੀ ਛੁੱਟੀ ਕਰ ਰਹੀ ਹੈ? ਫਿਰ ਸਰਕਾਰ ਨੇ ਕਹਿਣਾ ਇਹ ਤਾਂ ਛੁੱਟੀ ਹੋ ਰਹੀ ਹੈ, ਹੋਣ ਦੋ ਛੁੱਟੀ। ਫਿਰ ਸਟ੍ਰਾਈਕ ਦਾ ਤਾਂ ਕੋਈ ਇਹਦੇ 'ਚ ਨਾਲ ਤਾਲੁਕਾਤ ਨਾ ਹੋਇਆ।
ਦੇਖੋ, ਮੈਂ ਤਾਂ ਇਹਨੂੰ ਸਟ੍ਰਾਈਕ ਕਹੂੰਗਾ, ਚਾਹੇ ਸਾਡਾ ਕੋਈ ਬੰਦਾ ਕਹੀ ਜਾਵੇ ਛੁੱਟੀ ਆ।
ਅੱਛਾ ਜੀ।
ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਮੈਨੂੰ ਬਲਛਲ ਨਹੀਂ ਆਉਂਦੇ, ਮੈਨੂੰ ਕੋਈ ਸ਼ੌਂਕ ਵੀ ਨਹੀਂ ਹੈਗਾ ਪੰਪ ਦਾ।
ਹੂੰ।
ਜਿੱਥੇ ਸਵੈਮਾਨ ਦਾ ਸਵਾਲ ਆ, ਫਿਰ ਕੋਈ ਜ਼ਿੰਦਗੀ 'ਚ ਕੋਈ ਚੀਜ਼ ਉਹਦੇ ਉੱਪਰ ਨਹੀਂ ਹੈਗੀ।
ਬਿਲਕੁਲ ਠੀਕ ਹੈ।
ਮੈਂ ਕਹਿੰਦਾ ਵੀ ਸਟ੍ਰਾਈਕ ਕਰੀਏ ਪੰਜਾਬ ਲੈਵਲ 'ਤੇ ਕੀ ਪੂਰੇ ਹਿੰਦੁਸਤਾਨ ਲੈਵਲ 'ਤੇ ਕਰੀਏ,
ਬਿਲਕੁਲ ਬਿਲਕੁਲ।
ਤਾਂ ਹੀ ਉਹ ਸੋਚਣ ਨੂੰ ਮਜਬੂਰ ਹੋਣਗੇ।
ਨਹੀਂ, ਉਹ ਫਿਰ ਤਾਂ ਤਾਂ ਹੀ ਹੋਊਗਾ ਨਾ ਵੀ ਮੁੱਦਾ ਸਾਡਾ ਆ ਆ ਤਾਂ ਉਹ ਮੁੱਦੇ ਤੇ ਸਰਕਾਰ ਗੌਰ ਕਰੂਗੀ।
ਹਾਂ ਬਿਲਕੁਲ।
ਜੇ ਤੁਸੀਂ ਛੁੱਟੀ ਲੈਂਦੇ ਆ ਤਾਂ ਤਾਂ ਫਿਰ ਸਰਕਾਰ ਨੂੰ ਉਹਦੇ ਗੱਲ ਤੇ ਵੀ ਲੈ ਲਓ ਛੁੱਟੀ, ਤਾਂ ਚੰਗੀ ਗੱਲ ਆ।
ਚਲੋ ਐਂ ਆ ਜੀ, ਹੁਣ ਸਾਡਾ ਦੇਖੋ ਹਰ ਇੱਕ ਪੰਪ ਦਾ ਆਪਣਾ ਭਾਈਚਾਰਾ ਵੀ ਹੁੰਦਾ। ਹੁਣ ਕੱਲ੍ਹ ਨੂੰ ਜਿਵੇਂ ਰੱਖੜੀ ਦਾ ਪਰਸੋਂ ਦੇਣਾ, ਇੱਥੇ ਕੋਈ ਬੰਦਾ ਆਉਂਦਾ, ਅਸੀਂ ਬੰਦ ਕਰਕੇ ਬੈਠੇ ਹਾਂ ਕਿਉਂਕਿ ਸਾਡਾ ਉੱਪਰੋਂ ਕਾਲ ਆਈ ਹੋਈ ਆ, ਪਰ ਉਹ ਲੋਕ ਉਹਨੂੰ ਬੜਾ ਬੁਰਾ ਮਨਾਉਣਗੇ ਵੀ ਚੰਗੇ ਬੰਦੇ ਹੋ, ਤਿਉਹਾਰ ਵਾਲੇ ਦਿਨ ਬੰਦ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ।
ਸਾਨੂੰ ਵੀ ਮਹਿਸੂਸ ਹੁੰਦਾ,
ਕੁਛ ਬੰਦੇ ਇੱਦਾਂ ਦੇ ਵੀ ਹੋਣਗੇ ਤੁਹਾਡੇ ਪ੍ਰੇਮੀ ਜਿਹੜੇ ਕਹਿਣਗੇ ਵੀ ਵੀ ਮਿੰਟੂ ਜੀ ਸਾਨੂੰ ਤਾਂ ਤੇਲ ਪਾਓ।
ਹਾਂ ਕਹਿਣਗੇ ਨਾ, ਪਰ ਹੁਣ ਗੱਲ ਇਹ ਆ ਵੀ ਕਰੀਏ ਕੀ, ਸਰਕਾਰ ਵੀ ਨਹੀਂ ਸੁਣਦੀ, ਸਾਡੀ ਕੰਪਨੀ ਵੀ ਨਹੀਂ ਸੁਣਦੀ।
ਹੂੰ ਹੂੰ
ਕੰਪਨੀ ਨੇ ਕਰੋੜਾਂ ਰੁਪਇਆ ਕਮਾਇਆ ਇਸ ਸਾਲ ਵੀ, ਉਹਨਾਂ ਦਾ ਤੁਸੀਂ ਲੇਖਾ ਜੋਖਾ ਕੱਢ ਕੇ ਦੇਖੋ ਵੀ ਕਿੰਨਾ ਕਰੋੜ। ਜੇ ਉਹ ਮਾੜਾ ਮੋਟਾ ਦੁੱਕੀ ਚੌਕੀ ਪੰਜੀ ਦੇ ਦਿੰਦੇ, ਉਹਨਾਂ ਨੂੰ ਕੀ ਫਰਕ ਸੀ?
ਬਿਲਕੁਲ ਬਿਲਕੁਲ।
ਇਹ ਮਤਲਬ ਹੁਣ ਜਦੋਂ ਗਲਾ ਹੀ ਘੁੱਟ ਹੋ ਰਿਹਾ ਨਾ, ਉਦੋਂ ਸੋਚਣ ਲਈ ਮਜਬੂਰ ਹੋਏ ਆ। ਇਹ ਹੌਲੀ ਹੌਲੀ ਦੇਖੋ, ਹੁਣ ਮੈਨੂੰ ਤਾਂ ਲੱਗਦਾ ਵੀ ਜਿਵੇਂ ਇਸ ਵਾਰ ਲੁਧਿਆਣਾ ਬੰਦ ਹੋਣ ਜਾ ਰਿਹਾ, ਅਗਲੀ ਵਾਰ ਫਿਰ ਹੋਰ ਜ਼ਿਲ੍ਹੇ ਹੋ ਜਾਣਗੇ, ਕਾਫਲਾ ਬਣ ਜਾਊਗਾ ਮੇਰੇ ਖਿਆਲ, ਉਹ ਤੋਂ ਬਾਅਦ ਫਿਰ ਪੂਰਾ ਪੰਜਾਬ ਬੰਦ ਹੋ ਜਾਊਗਾ।
ਨਹੀਂ ਚਲੋ, ਉਹ ਤੁਹਾਡੀ ਗੱਲ ਦੇ ਨਾਲ ਮੈਂ ਸਹਿਮਤ ਹਾਂ ਵੀ ਕੀ ਐਦਾਂ ਨਹੀਂ ਹੋ ਸਕਦਾ ਵੀ ਜੇ ਲੋਕੀ ਕਹਿਣ ਵੀ ਨਹੀਂ ਜੀ ਇਹ ਗੱਲ ਸਹੀ ਨਹੀਂ ਹੈਗੀ, ਇਹ ਨਹੀਂ ਵੀ ਜਿਹੜਾ ਅੱਜ ਇਹ ਫੈਸਲਾ ਆਇਆ ਉਹ ਕੱਲ੍ਹ ਨੂੰ ਬਦਲ ਵੀ ਸਕਦਾ?
ਕਿਸ ਤਰ੍ਹਾਂ ਜੀ?
ਬਈ ਵੀ ਨਹੀਂ ਜੀ ਇਹ ਇਹ ਬੰਦ ਰਹਿਣ ਦੇ ਨਾਲ ਇਹਦੇ ਤਾਂ ਫਾਇਦੇ ਕੋਈ ਨਹੀਂ ਹੋਏ, ਇਹਦੇ ਤਾਂ ਨੁਕਸਾਨ ਹੀ ਹੋ ਰਹੇ ਆ, ਵੀ ਐਜ਼ ਏ ਜਿਵੇਂ ਪਹਿਲਾਂ ਚੱਲਦਾ ਉਦਾਂ ਹੀ ਚੱਲਣਾ ਚਾਹੀਦਾ।
ਦੇਖੋ, ਲੋਕ ਵੀ ਆਪਣੀ ਜਗ੍ਹਾ ਸੱਚੇ ਆ, ਲੋਕ ਵੀ ਆਪਣੀ ਭਰਾ ਨੇ, ਪਰ ਇਹ ਆ ਵੀ ਹੁਣ ਐਸੋਸੀਏਸ਼ਨ ਨੂੰ ਅਸੀਂ ਦੱਸਾਂਗੇ ਵੀ ਭਾਈ ਥੱਲੇ ਲੈਵਲ 'ਤੇ ਵੀ ਪ੍ਰੋਬਲਮ ਆ ਰਹੀਆਂ ਬਹੁਤ, ਵੀ ਆਪਾਂ ਜੇ ਮੈਂ ਤਾਂ ਦੇਖੋ ਫਿਰ ਉਦੋਂ ਵੀ ਮੈਂ ਮੈਂ ਉਸ ਦਿਨ ਮੀਟਿੰਗ 'ਚ ਨਹੀਂ ਜਾ ਸਕਿਆ ਸੀ, ਮੇਰੇ ਕੋਈ ਰੁਝੇਵੇਂ ਸੀ। ਮੈਂ ਉਸ ਦਿਨ ਵੀ ਕਿਹਾ ਤਾਂ ਮੈਂ ਅੱਜ ਵੀ ਉਹਨਾਂ ਨੂੰ ਅਪੀਲ ਕਰਦਾ ਆਪਣੀ ਐਸੋਸੀਏਸ਼ਨ ਨੂੰ ਵੀ ਜੇ ਬੰਦ ਕਰਨਾ ਨਾ ਪੂਰਾ ਪੰਜਾਬ ਕਰੋ, ਇਕੱਲਾ ਜ਼ਿਲ੍ਹਾ ਬੰਦ ਕਰੇ ਤੇ ਤਾਂ ਕੋਈ ਐਡਾ ਅਸਰ ਨਹੀਂ ਪੈਣ ਵਾਲਾ।
ਪੰਜਾਬ ਬੰਦ ਕਰੋ, ਇੱਕ ਆਖਰੀ ਕੁਐਸਚਨ ਤੁਹਾਡੇ ਨਾਲ ਹੈਗਾ ਆ ਵੀ ਡੀਜ਼ਲ ਦੀ ਕੋਈ ਗੱਲ ਨਹੀਂ, ਲੋਕ ਟੈਂਕੀਆਂ ਭਰਾ ਕੇ ਲੈ ਜਾਂਦੇ ਆ, ਡਰਮ ਭਰਾ ਕੇ ਲੈ ਜਾਂਦੇ ਆ, ਜੇ ਪੈਟਰੋਲ ਨੂੰ ਵੱਧ ਤੋਂ ਵੱਧ ਕੋਈ ਬੰਦਾ ਸਟੋਰ ਕਰੇ ਉਹਦੇ ਦੇ ਉੱਤੇ ਕੋਈ ਹੈਗਾ ਕਿ ਕੋਈ ਬੰਦਾ ਪੈਟਰੋਲ ਇੰਨਾ ਹੀ ਲੈ ਸਕਦਾ ਆ? ਕੋਈ ਬੰਦਾ ਕਵੇ ਜੀ ਮੈਂ ਇੱਕ ਇੱਕ ਨੁਕਤਾ ਹੋਰ ਵੀ ਇਹਦੇ ਵਿੱਚ ਹੁਣ ਹੋਣਾ ਆ, ਤੁਹਾਤੋਂ ਪੈਟਰੋਲ ਭਰਾ ਕੇ ਲੈ ਜਾਣਾ ਤੇ ਲੋਕ ਉਹਨੂੰ ਬਲੈਕ ਕਰਕੇ ਵੇਚਿਆ ਕਰਨਗੇ ਸੰਡੇ ਨੂੰ।
ਉਹ ਮਾੜੀ ਗੱਲ ਆ, ਉਹ ਮਾੜੀ ਗੱਲ।
ਦੇਖੋ ਇਹ ਕੁਐਸਚਨ, ਇੱਕ ਸਵਾਲ ਪੈਦਾ ਹੋ ਗਿਆ ਜੀ।
ਬਿਲਕੁਲ ਬਿਲਕੁਲ।
ਤੁਹਾਤੋਂ ਤਾਂ ਤੇਲ ਲੈ ਲੈਣਾ ਪੈਟਰੋਲ, ਔਰ ਲੋਕਾਂ ਨੇ ਸੰਡੇ ਨੂੰ ਆਪਣੀਆਂ ਦੁਕਾਨਾਂ ਤੇ, ਪਿੰਡਾਂ ਦੇ ਵਿੱਚ ਘਰਾਂ ਤੇ ਉਹ ਵੇਚਣਗੇ ਔਰ ਵੱਧ ਰੇਟ ਤੇ ਵੇਚਣਗੇ।
ਨਹੀਂ ਦੇਖੋ, ਜੇ ਸਰਕਾਰ ਨੇ ਕੋਈ ਗੱਲ ਨਾ ਸੁਣੀ, ਕੰਪਨੀ ਨੇ ਕੋਈ ਗੱਲ ਨਾ ਸੁਣੀ, ਉਦੋਂ ਅੱਗੇ ਵਧਾਂਗੇ ਨਾ।
ਨਹੀਂ ਫੇਰ ਤੁਸੀਂ ਜ਼ਿਆਦਾ ਉਹਦੇ ਉਹਦੇ ਪ੍ਰਤੀ ਐਕਸ਼ਨ ਲਓਗੇ ਵੀ ਤੁਸੀਂ ਵੇਚ ਨਹੀਂ ਸਕਦੇ।
ਨਹੀਂ, ਉਹ ਲੋਕੀ ਬੜੇ ਜਾਗਰੂਕ ਆ, ਉਹਨਾਂ ਨੇ ਸੈਚਰਡੇ ਨੂੰ ਭਰਾ ਲਿਆ ਕਰਨਾ।
ਚਲੋ ਇਹ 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 ਗੱਲ ਥੋੜੀ ਅਸੀਂ ਮੰਨ ਸਕਦੇ ਜੇ।
ਸੈਚਰਡੇ ਭਰਾ ਲਿਆ ਕਰਨਾ, ਉਹਨਾਂ ਨੂੰ ਪਤਾ ਵੀ ਹੁਣ ਇੱਕ ਇਹ ਸਾਥ ਦੇਣ ਵਾਲੀ ਗੱਲ ਆ ਹੁਣ ਪੰਪ ਵਾਲਿਆਂ ਦਾ ਪਬਲਿਕ ਨੂੰ।
ਹੂੰ ਹੂੰ
ਮੈਂ ਤਾਂ ਕਹਿੰਦਾ ਸਾਰੀ ਪਬਲਿਕ ਨੂੰ ਉੱਠਣਾ ਚਾਹੀਦਾ ਇਹਦੇ ਵਿਰੁੱਧ 'ਚ,
ਹੂੰ ਬਿਲਕੁਲ।
ਇਹਦੇ ਵਿਰੁੱਧ 'ਚ, ਕਿਉਂਕਿ ਇਹ ਪਬਲਿਕ ਦਾ ਮਸਲਾ ਆ, ਪਬਲਿਕ ਰੋਜ਼ ਇਹਨੂੰ ਯੂਜ਼ ਕਰਦੀ ਆ। ਕੋਈ ਬੰਦਾ ਵੀ ਜਿਵੇਂ ਆਪਾਂ ਰੋਟੀ ਖਾਂਦੇ ਹਾਂ ਨਾ ਸਵੇਰੇ ਉੱਠ ਕੇ, ਬਜਟ ਆ ਰੋਟੀ ਦਾ, ਉੱਦਾਂ ਹੀ ਇਹਦਾ ਆ, ਉੱਦਾਂ ਹੀ ਇਹਦਾ ਬਜਟ ਆ।
ਹੂੰ
ਇਹ ਸੇਮ ਚੀਜ਼ ਆ ਦੋਨਾਂ ਦੀ। ਇਸ ਕਰਕੇ ਪਬਲਿਕ ਨੂੰ ਵੀ ਉੱਠਣਾ ਚਾਹੀਦਾ। ਇਹਦਾ ਜਿੰਨਾ ਚਿਰ ਆਪਾਂ ਹਥਿਆਰ ਨਹੀਂ ਚੱਕਦੇ ਤਾਂ ਕੋਈ ਵੀ ਮੰਜ਼ਿਲ ਸਰ ਨਹੀਂ ਹੁੰਦੀ।
ਨਹੀਂ ਇਹ ਬਿਲਕੁਲ। ਨਹੀਂ ਇਹ ਗੱਲ ਤਾਂ ਇਹ ਗੱਲ ਤਾਂ ਤੁਸੀਂ ਮੰਨਦੇ ਆ ਨਾ ਵੀ ਇਹ ਆਹ ਕੰਮ ਹੋਣ ਦਾ ਚਾਂਸ ਆ ਵੀ ਸਟੋਰੇਜ ਦੇ ਨਾਲ ਵੀ ਬਲੈਕ ਵਧੂਗੀ ਜਾਂ ਉਹਦੇ ਇਹਦੇ ਨਤੀਜੇ ਜਿਹੜੇ ਉਹ ਉਹ ਜਿਵੇਂ ਹੁਣ ਪੁਲਿਸ ਨੂੰ ਵੀ ਰੇਡਾਂ ਮਾਰਨੀਆਂ ਪੈਣਗੀਆਂ ਵੀ ਭਾਈ ਕਿਹਦੇ ਘਰ ਜ਼ਿਆਦਾ ਤੇਲ ਵਿਕ ਰਿਹਾ, ਕੁਛ ਹੋ ਰਿਹਾ।
ਹਾਂ, ਨਹੀਂ ਮੇਰੇ ਖਿਆਲ ਐਡੀ ਨੌਬਤ ਨਹੀਂ ਆਉਂਦੀ, ਐਡੀ ਨੌਬਤ ਨਹੀਂ ਆਉਂਦੀ।
ਚਲੋ ਠੀਕ ਹੈ ਜੀ, ਚਲੋ।
ਲੋਕ ਬੜੇ ਸੁਚੇਤ ਆ, ਬੜੇ ਸਿਆਣੇ ਆ, ਬਲੈਕੀਆਂ ਨੂੰ ਤਾਂ ਕੋਈ ਬਖਸ਼ਦਾ ਹੀ ਨਹੀਂ ਹੁਣ।
ਹੂੰ ਬਿਲਕੁਲ
ਕਿ ਨਹੀਂ? ਇਹ ਤਾਂ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ, ਹੁਣ ਤਾਂ ਕੋਈ ਮੇਰੇ ਖਿਆਲ ਜੇ ਕਰੂਗਾ ਵੀ ਤਾਂ ਬਹੁਤ ਪਾਪਾਂ ਦਾ ਭਾਗੀ ਬਣੂਗਾ।
ਬਿਲਕੁਲ ਬਿਲਕੁਲ ਸੋ ਧੰਨਵਾਦ ਹੈ ਬਿਲਕੁਲ।
Thank you.
ਸੋ ਕਸਤੂਰੀ ਲਾਲ ਮਿੰਟੂ ਜੀ ਨੇ ਬਹੁਤ ਹੀ ਵਿਸਤਾਰ ਪੂਰਵਕ ਜਿਹੜੀ ਗੱਲਬਾਤ ਆ ਉਹ ਸਾਨੂੰ ਸਮਝਾਈ ਆ। ਵੀਡੀਓ ਚਾਹੇ ਕੁਝ ਲੰਬੀ ਵੀ ਹੋ ਗਈ ਆ, ਪਰ ਬਿਲਕੁਲ ਐਗਜ਼ੈਕਟ ਜਿਹੜੀ ਗੱਲ ਆ ਉਹ ਪਬਲਿਕ ਨੂੰ ਵੀ ਤੇ ਇਹਨਾਂ ਨੇ ਆਪਣੀ ਐਸੋਸੀਏਸ਼ਨ ਦੇ ਨਾਲ ਵੀ ਜਿਹੜੀ ਗੱਲਬਾਤ ਕੀਤੀ ਆ ਉਹ ਸਾਰੀ ਦੱਸੀ ਆ। ਨਹੀਂ ਤਾਂ ਲੋਕਾਂ ਨੇ ਇਸ ਭੰਬਲ ਭੂਸੇ ਵਿੱਚ ਰਹਿਣਾ ਸੀ ਵੀ ਕਿਉਂ ਛੁੱਟੀ ਹੋਣ ਲੱਗ ਗਈ, ਕਿਉਂ ਜਿਹੜਾ ਡੀਜ਼ਲ ਪੈਟਰੋਲ ਆ ਉਹ ਐਤਵਾਰ ਨੂੰ ਨਹੀਂ ਮਿਲਦਾ। ਸੋ ਧੰਨਵਾਦ।